ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬ੍ਰੌਡਵੇ ਇਮੀਗ੍ਰੇਸ਼ਨ ਤੋਂ ਜਗਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਸਟੂਡੈਂਟਸ ਦੇ ਸਲਾਹਕਾਰ ਨੇ, ਔਰ ਸਟੂਡੈਂਟਸ ਨੂੰ ਇੱਕ ਵੱਡੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸਲ 'ਚ ਜਦੋਂ ਦੇ Canada ਦੇ ਵਿੱਚ ਰੂਲ ਬਦਲੇ ਨੇ, ਪਾਸਪੋਰਟ ਸਟੈਂਪ ਹੋ ਕੇ ਆਉਣ ਨੂੰ ਬਹੁਤ ਜ਼ਿਆਦਾ ਸਮਾਂ ਲੱਗ ਰਿਹਾ ਹੈ। ਇਹਦੇ ਪਿੱਛੇ ਰੀਜ਼ਨ ਕੀ ਹੈ ਕਿ ਸਮਾਂ ਬਹੁਤ ਹੀ ਜ਼ਿਆਦਾ ਲੱਗ ਰਿਹਾ ਹੈ ਜਾਂ ਪਹਿਲਾਂ ਨਾਲੋਂ ਜ਼ਿਆਦਾ ਸਮਾਂ ਲੱਗ ਰਿਹਾ ਹੈ? ਸੋ ਪਾਸਪੋਰਟ ਦੇ ਸਟੈਂਪਿੰਗ ਦੇ ਇਸ ਪੂਰੇ ਮਸਲੇ ਤੇ ਅੱਜ point to point information update ਕਰਨਗੇ। ਸਾਡੇ ਨਾਲ ਮੌਜੂਦ ਨੇ ਜਗਪ੍ਰੀਤ ਸਿੰਘ ਜੀ। ਜਗਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਔਰ ਮੈਂ ਚਾਹੂੰਗਾ ਕਿ ਕੱਲਾ ਕੱਲਾ ਪੁਆਇੰਟ ਸਾਨੂੰ ਸਮਝਾਓ।
ਬਹੁਤ ਸਾਰੇ ਸਟੂਡੈਂਟ ਦੇ ਸਵਾਲ ਆ ਰਹੇ ਸੀ ਕਿ ਪਾਸਪੋਰਟ ਸਟੈਂਪ ਹੋਣ ਨੂੰ ਪ੍ਰੈਜ਼ੈਂਟਲੀ ਕਿੰਨਾ Time ਲੱਗ ਰਿਹਾ ਹੈ, ਕਿਉਂਕਿ ਸਟੂਡੈਂਟਸ ਨੇ ਆਪਣੇ ਇਨਟੇਕਸ ਲਈ ਰਜਿਸਟਰ ਕਰਨਾ ਹੈ, ਕੁਝ ਨੇ ਆਪਣੀਆਂ ਟਿਕਟਸ ਬੁੱਕ ਕਰਵਾਉਣੀਆਂ ਨੇ, ਐਡਵਾਂਸ ਟਿਕਟਸ ਬੁੱਕ ਕਰਵਾਉਂਦੇ ਨੇ ਸੋ that ਉਹਦੇ ਵਿੱਚ ਥੋੜਾ ਜਿਹਾ ਤੁਹਾਨੂੰ ਡਿਸਕਾਊਂਟਸ ਆ ਜਾਂਦੇ ਨੇ। ਸੋ Passport Stamping ਪ੍ਰੈਜ਼ੈਂਟਲੀ ਜਿਹੜਾ Time ਲੱਗ ਰਿਹਾ, ਪ੍ਰੋਬੇਬਲੀ ਜਿਹੜਾ IRCC Time ਲੈ ਰਹੀ ਹੈ, ਉਹ ਲੈ ਰਹੀ ਹੈ ਜੀ 20 ਤੋਂ 25 ਵਰਕਿੰਗ ਡੇਜ਼। ਸੋ 20 ਤੋਂ 25 ਕੁ ਦਿਨ ਦਾ Time ਤੁਹਾਡਾ ਪਾਸਪੋਰਟ ਨੂੰ ਲੱਗਦਾ ਹੈ once it is into the embassy। ਇੱਕ ਦੋ ਦਿਨ ਤੁਹਾਡੇ ਸਬਮਿਸ਼ਨ ਤੋਂ ਪਹੁੰਚਣ ਦੇ ਲੱਗ ਗਏ, ਇੱਕ ਦੋ ਦਿਨ ਤੁਹਾਡੇ ਸਬਮਿਸ਼ਨ ਤੋਂ ਬਾਅਦ ਜਦੋਂ IRCC dispatch ਕਰ ਦਿੰਦੀ ਹੈ, Canada ਐਮਬੈਸੀ ਡਿਸਪੈਚ ਕਰ ਦਿੰਦੀ ਹੈ, ਤੇ ਕਲੈਕਸ਼ਨ ਤੱਕ ਲੱਗ ਜਾਂਦਾ। ਸੋ ਆਲਮੋਸਟ ਤੁਸੀਂ ਮੰਨ ਕੇ ਚੱਲੋ ਜੀ ਕਿ 25 ਟੂ 30 ਡੇਜ਼ ਦੇ ਵਿੱਚ ਤੁਹਾਡਾ ਪਾਸਪੋਰਟ ਜਿਹੜਾ ਹੈ, ਉਹ ਤੁਹਾਨੂੰ ਸਟੈਂਪ ਹੋ ਕੇ ਮਿਲੂਗਾ। ਬਹੁਤ ਸਾਰੇ ਸਟੂਡੈਂਟਸ ਨੂੰ PPR ਮਿਲ ਚੁੱਕੇ ਨੇ ਨਵੰਬਰ ਦੇ ਮਿਡ ਤੱਕ ਦੀ, ਜੇ ਮੈਂ ਉਹਨਾਂ ਦੀ ਗੱਲ ਕਰਦਾ, ਉਹਨਾਂ ਦੇ ਸਵਾਲ ਆ ਰਹੇ ਸੀ ਕਿਉਂਕਿ ਉਹਨਾਂ ਨੇ ਟਿਕਟਸ ਬੁੱਕ ਕਰਨੀਆਂ ਨੇ, ਫਰਦਰ ਰਜਿਸਟ੍ਰੇਸ਼ਨ ਦੇ ਉੱਤੇ ਵਰਕਆਊਟ ਕਰਨਾ। ਸੋ ਉਸ ਤੋਂ ਬਾਅਦ ਜੇ ਹੁਣ ਮੈਂ ਗੱਲ ਕਰਦਾ ਹਾਂ ਤੇ ਇਹਦੇ ਇਫੈਕਟਸ ਕੀ ਹੋ ਸਕਦੇ ਨੇ। ਅਗਰ ਤੁਸੀਂ ਲੇਟ ਹੋ ਰਹੇ ਹੋ ਤਾਂ please be in touch with your institution, ਤਾਂ ਕਿ ਤੁਸੀਂ ਉਹਨਾਂ ਨੂੰ ਅਵੇਅਰ ਕਰ ਦਿਓ ਕਿ ਮੇਰੇ ਕੋਲ PPR ਆ ਗਿਆ ਔਰ ਮੇਰਾ ਪਾਸਪੋਰਟ ਜਿਹੜਾ ਹੈ ਉਹ ਸਟੈਂਪਿੰਗ ਵਾਸਤੇ ਜਾ ਚੁੱਕਾ ਹੈ, ਤਾਂ ਕਿ ਉਹ ਤੁਹਾਡੇ ਨਾਲ ਰਜਿਸਟ੍ਰੇਸ਼ਨ ਦੇ ਪੁਆਇੰਟ ਆਫ View ਦੇ ਨਾਲ ਕੰਟੈਕਟ ਦੇ ਵਿੱਚ ਰਹਿਣ ਐਂਡ ਮੋਰ ਓਵਰ ਡੈਫਰਮੈਂਟਸ ਦਾ ਤੁਹਾਨੂੰ ਸਾਹਮਣਾ ਜਿਹੜਾ ਹੈ ਉਹ ਨਾ ਕਰਨਾ ਪਵੇ। ਸੋ ਅੱਜ ਦਾ ਸ਼ੋਅ ਬਹੁਤ ਪੁਆਇੰਟ ਟੂ the point ਸੀ ਕਿ Passport Stamping ਇੰਨੀ ਕੁ ਹੈਗੀ ਹੈ। ਸੋ ਨੀਅਰ ਅਬਾਊਟ 1 ਮੰਥ ਦਾ ਤੁਸੀਂ Time ਲੈ ਕੇ ਚੱਲਣਾ ਹੈ ਕਲੈਕਸ਼ਨ ਤੋਂ ਲੈ ਕੇ ਸਬਮਿਸ਼ਨ। ਔਰ ਇਹ ਵੀ ਸਟੂਡੈਂਟ ਦੇ ਸਵਾਲ ਆ ਰਹੇ ਸੀ ਕਿ ਇੰਨਾ Time ਕਿਉਂ ਲੱਗ ਰਿਹਾ ਹੈ। ਸੋ ਵਨਸ ਅਗਰ ਤੁਸੀਂ ਪ੍ਰੋਸੈਸ ਨੂੰ ਸਮਝਦੇ ਹੋ ਕਿ ਜਿਹੜਾ ਪਾਸਪੋਰਟ ਜਦੋਂ ਤੁਹਾਡੇ ਕੋਲ PPR ਮੰਗਿਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਹ PPR ਦੇ ਵਿੱਚ ਲਿਖਿਆ ਹੁੰਦਾ ਕਿ ਤੁਸੀਂ ਆਪਣੇ ਪਾਸਪੋਰਟ ਨੂੰ ਸਬਮਿਟ ਕਰੋ to complete your application, but that does not say that you have been granted a visa. ਉਸ ਤੋਂ ਬਾਅਦ ਤੁਹਾਡੇ ਪਾਸਪੋਰਟ ਦੀਆਂ ਇਮੀਗ੍ਰੇਸ਼ਨ ਹਿਸਟਰੀਜ਼ ਚੈੱਕ ਕੀਤੀਆਂ ਜਾਂਦੀਆਂ ਨੇ। ਸੋ ਕਈ ਵਾਰ ਕੁਝ ਡਿਪਾਰਟਮੈਂਟਸ ਉਹਨੂੰ ਡਿਲੇ ਕਰ ਦਿੰਦੇ ਨੇ, ਉਹਦੇ ਕਰਕੇ ਇਹ Time ਲੱਗਦਾ ਹੈ। ਅਗਰ ਉਹਦੀ ਇਨਕੁਆਇਰੀ ਬਹੁਤ ਫਾਸਟ ਹੋ ਜਾਂਦੀ ਹੈ ਤਾਂ ਈਵਨ ਪਾਸਪੋਰਟ ਤੁਹਾਨੂੰ ਹਫਤੇ ਤੋਂ 10 ਦਿਨ ਦੇ ਵਿੱਚ ਵੀ ਮਿਲ ਜਾਂਦਾ। ਸੋ ਇੰਨਾ Time ਅੱਜ ਦੇ Time ਦੇ ਵਿੱਚ IRCC ਲੈ ਰਹੀ ਹੈ ਜੀ, ਔਰ ਫਰਦਰ ਇਨਟੇਕਸ ਦੇ ਲਈ ਜੇ ਐਪਲੀਕੇਸ਼ਨ ਨੂੰ ਲਾਉਣਾ ਚਾਹੁੰਦੇ ਹੋ।
ਬਹੁਤ ਬਹੁਤ ਧੰਨਵਾਦ। ਸੋ ਜਗਪ੍ਰੀਤ ਸਿੰਘ ਉਹਨਾਂ ਨੇ ਬੜੀ ਚੰਗੀ ਤਰ੍ਹਾਂ Passport Stamping ਦੇ Processing Time ਦੇ ਵਿਸ਼ੇ ਨੂੰ ਸਾਡੇ ਨਾਲ ਸਾਂਝਾ ਕੀਤਾ ਹੈ। ਕੋਈ ਵੀ ਸਟੂਡੈਂਟ ਜ਼ਿਆਦਾ ਜਾਣਕਾਰੀ ਲਈ 90238 90238 ਤੇ ਗੱਲ ਕਰ ਸਕਦਾ ਹੈ। Thank you so much.
Thank
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।